To you.
ਖੁਸ਼ੀ-ਖੁਸ਼ੀ ਮਾਪਿਆਂ ਦੇ ਨਾਲ ਬੱਚੀ ਮਨਾ ਰਹੀ ਸੀ ਆਪਣਾ ਜਨਮ ਦਿਨ, ਪਰ ਉਸ ਨੂੰ ਕੀ ਪਤਾ ਸੀ ਕਿ ਇਹ ਕੇਕ ਖਾਣ ਦੇ ਨਾਲ ਹੋ ਜਾਵੇਗੀ ਉਸ ਦੀ ਮੌਤ। ਤੁਹਾਨੂੰ ਦੱਸ ਦਈਏ ਕਿ ਖਬਰ ਪਟਿਆਲੇ ਦੀ ਹੈ, ਜਿੱਥੇ ਪਟਿਆਲੇ ਦੇ ਵਿੱਚ ਮਾਪਿਆਂ ਨੂੰ ਆਪਣੀ ਬੱਚੀ ਦੇ ਜਨਮ ਦਿਨ ਤੇ ਕੇਕ ਕੱਟਣਾ ਉਸ ਵੇਲੇ ਮਹਿੰਗਾ ਪੈ ਗਿਆ, ਜਦੋਂ ਕੇਕ ਖਾਣ ਦੇ ਨਾਲ ਉਹਨਾਂ ਦੀ ਛੋਟੀ ਬੱਚੀ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਵਾਲਿਆਂ ਨੇ ਆਪਣੀ ਬੱਚੀ ਦੇ ਜਨਮ ਦਿਨ ਤੇ ਇਹ ਕੇਕ ਆਨਲਾਈਨ ਆਰਡਰ ਮੰਗਵਾਇਆ ਸੀ, ਤਾਂ ਜਦੋਂ ਰਾਤ ਨੂੰ ਕੇਕ ਕੱਟ ਕੇ ਸੌਂ ਗਏ ਤਾਂ ਅਚਾਨਕ ਰਾਤ ਨੂੰ ਬੱਚੀ ਦੀ ਸਿਹਤ ਖਰਾਬ ਹੋ ਗਈ, ਤਾਂ ਜਿਸ ਤੋਂ ਬਾਅਦ ਰਾਤ ਨੂੰ ਉੱਠੀ ਤੇ ਪਾਣੀ ਪੀ ਕੇ ਫਿਰ ਸੌਂ ਗਈ। ਤਾਂ ਜਦੋਂ ਸਵੇਰੇ ਦੇਖਿਆ ਮਾਪਿਆਂ ਨੇ, ਉਹਨਾਂ ਦੀ ਛੋਟੀ ਬੱਚੀ ਦੀ ਮੌਤ ਹੋ ਚੁੱਕੀ ਸੀ, ਤਾਂ ਉਸ ਦਾ ਸਰੀਰ ਵੀ ਠੰਡਾ ਪੈ ਚੁੱਕਿਆ ਸੀ।
ਮੇਰੀ ਦੋਹਤੀ ਦਾ ਜਨਮ ਦਿਨ ਸੀ। ਅਸੀਂ ਇੱਕ ਜ਼ੋਮੈਟੋ ਦੇ ਥਰੂ ਇੱਕ ਕੇਕ ਮੰਗਵਾਇਆ ਜੀ। ਰਾਤ ਨੂੰ 7:15 ਵਜੇ ਕੇਕ ਕੱਟਿਆ। ਕੇਕ ਕੱਟਣ ਤੋਂ ਬਾਅਦ ਸਾਡੇ ਸਾਰੇ ਪਰਿਵਾਰ ਦੀ ਹਾਲਤ ਖਰਾਬ ਹੋ ਗਈ। ਜਿਹੜੀਆਂ ਦੋ ਛੋਟੀਆਂ ਬੱਚੀਆਂ ਸੀ ਨਾ, ਇੱਕ ਦੀ ਮੌਤ ਹੋ ਗਈ ਜਿਹਦਾ ਨਾਮ ਮਾਨਵੀ ਸੀ, ਇੱਕ ਛੋਟੀ ਸੀ ਉਹਦਾ ਨਾਮ ਪ੍ਰੇਮਨ। ਦੋਨੋਂ ਸੀਰੀਅਸ ਹੋ ਗਈਆਂ, ਉਲਟੀਆਂ ਲੱਗ ਗਈਆਂ ਇਹਨਾਂ ਨੂੰ। ਸਾਡੇ ਨਾਲ ਵੀ ਇਹੋ ਜਿਹਾ ਹੋ ਰਿਹਾ ਸੀ ਵੀ ਜਿਸ ਤਰ੍ਹਾਂ ਪਤਾ ਨਹੀਂ ਕੀ ਖਾ ਹੋ ਗਿਆ ਵੀ ਜਿਹੜੇ ਨਾਲ ਸਾਨੂੰ ਇੱਦਾਂ ਚੱਕਰ ਆ ਰਹੇ, ਝੂਟੇ ਆ ਰਹੇ, ਨੀਂਦ ਦਾ ਜ਼ੋਰ ਪੈ ਰਿਹਾ।
ਜਿਹੜਾ ਤੁਸੀਂ ਕੇਕ ਖਾਧਾ, ਕਿੰਨੇ ਪਰਿਵਾਰ ਦੇ ਜੀਆਂ ਨੇ ਖਾਧਾ ਜੀ?
ਇਹ ਅਸੀਂ ਪੰਜ ਮੈਂਬਰਾਂ ਨੇ ਖਾਧਾ ਜੀ।
ਕਿੰਨੇ ਕਿੰਨੇ ਦੀ ਤਬੀਅਤ ਖਰਾਬ ਹੋਈ ਸੀ ਉਸ ਰਾਤ?
ਇਹ ਤਬੀਅਤ ਸਾਰਿਆਂ ਮੈਂਬਰਾਂ ਦੀ ਖਰਾਬ ਹੋਈ। ਕੁਛ ਅਸੀਂ ਬੜੇ ਹੋਣ ਕਰਕੇ ਜਾਂ ਸਹਿਣ ਸਹਿਣ ਕਰ ਲਿਆ ਤੇ ਜਿਹੜੇ ਛੋਟੇ ਬੱਚੇ ਸੀ ਦੋਨੋਂ, ਇੱਕ 10 ਸਾਲ ਦੀ ਬੱਚੀ ਸੀ ਜਿਹਦਾ ਜਨਮ ਦਿਨ ਸੀ ਉਹ, ਤੇ ਉਸ ਤੋਂ ਛੋਟੀ, ਦੋਨਾਂ ਦੀ ਹਾਲਤ ਉਲਟੀਆਂ ਨਾਲ ਬਹੁਤ ਖਰਾਬ ਹੋ ਚੁੱਕੀ ਸੀ।
ਤੇ ਉਸ ਰਾਤ ਨੂੰ ਤੁਸੀਂ ਹਸਪੀਟਲ ਲੈ ਕੇ ਗਏ ਫਿਰ ਬੱਚਿਆਂ ਨੂੰ?
ਉਸੇ ਹਾਂਜੀ, ਉਸੇ ਹਸਪਤਾਲ ਲੈ ਕੇ ਗਏ। ਇੱਕ ਬੱਚੀ ਦੀ ਮੌਤ ਹੋ ਗਈ ਰਾਤ ਨੂੰ। ਇੱਕ ਬੱਚੀ ਨੂੰ ਅਸੀਂ, ਉਸ ਦਾ ਕੇਕ ਨਿਕਲ ਗਿਆ ਉਲਟੀਆਂ ਨਾਲ, ਉਸ ਨੂੰ ਬਚਾ ਲਿਆ ਸੀ।
ਇਹ ਕੇਕ ਜਿਹੜਾ ਮੰਗਾਇਆ ਸੀ, ਆਨਲਾਈਨ ਮੰਗਾਇਆ ਸੀ?
ਆਨਲਾਈਨ ਮੰਗਾਇਆ ਸੀ ਜੀ।
ਕਿਸ ਨਾਮ ਦੁਕਾਨ ਤੋਂ ਮੰਗਾਇਆ ਸੀ ਇਹ?
ਇਹ ਕੇਕ ਕਾਨਾ ਵਾ ਬੇਕਰੀ।
ਉਹਦਾ ਐਡਰੈਸ ਪਤਾ ਲੱਗਿਆ ਕੁਛ ਤੁਹਾਨੂੰ?
ਐਡਰੈਸ ਹਾਂਜੀ, 249 ਕੋਈ ਪੀਲੀ ਵਾਲੀ ਗਲੀ ਆ, ਪਰ ਹਾਲੇ ਉਹ ਪੁਲਿਸ ਜਾਂਚ ਕਰ ਰਹੀ ਹੈ, ਲੱਭ ਰਹੀ ਹੈ, ਲੱਭੀ ਨਹੀਂ।
ਤੁਸੀਂ ਪੁਲਿਸ ਨੂੰ ਕਦੋਂ ਇਤਲਾਹ ਦਿੱਤੀ ਇਸ ਗੱਲ ਬਾਰੇ?
ਅਸੀਂ ਇਤਲਾਹ ਤਾਂ ਉਸੇ ਦਿਨ ਦਿੱਤੀ ਸੀਗੀ ਜੀ। ਉਸ ਦਿਨ ਇਹ ਸੀ ਵੀ ਉਹਨਾਂ ਨੇ ਪੋਸਟਮਾਰਟਮ ਕਰਾਇਆ ਸਾਡਾ, ਪੋਸਟਮਾਰਟਮ ਬੱਚੇ ਦਾ ਕਰਾ ਕੇ ਸਾਨੂੰ ਦਿੱਤੀ ਲਾਸ਼ ਤੇ ਅਸੀਂ ਸੰਸਕਾਰ ਕੀਤਾ।
ਕੋਈ FIR ਦਰਜ ਕੀਤੀ ਹੈ ਪੁਲਿਸ ਵੱਲੋਂ?
FIR ਹਾਂਜੀ, ਦਰਜ ਕੀਤੀ ਹੈ।
ਕੋਈ ਸਿਹਤ ਵਿਭਾਗ ਨਾਲ ਵੀ ਗੱਲਬਾਤ ਕੀਤੀ ਹੈ?
ਸਿਹਤ ਵਿਭਾਗ ਨਾਲ ਗੱਲ ਕੀਤੀ ਪਰ ਸਾਨੂੰ ਕੁਝ ਨਹੀਂ ਮਿਲਿਆ। ਸਿਹਤ ਵਿਭਾਗ ਨੇ ਕੁਝ ਨਹੀਂ ਦਿੱਤਾ ਸਾਨੂੰ। ਸਿਹਤ ਵਿਭਾਗ ਤਾਂ ਬਸ ਕਹਿਣ ਦਾ ਆਇਆ ਜੀ ਡਿਪਾਰਟਮੈਂਟ, ਸਿਹਤ ਵਿਭਾਗ ਹੈ ਨਹੀਂ।
ਉਹਨਾਂ ਨਾਲ।
ਹੁਣ ਅਗਲੀ ਕੀ ਕਾਰਵਾਈ, ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰ ਇਹੀ ਮੰਗ ਕਰਦੇ ਹਾਂ ਵੀ ਜੇ ਕੋਈ ਸਾਡੇ ਬੱਚੇ ਨਾਲ ਇਹੋ ਜਿਹਾ ਹਾਦਸਾ ਹੋਇਆ, ਉਹਨੂੰ ਕੋਈ ਇਹੋ ਜਿਹੀ ਚੀਜ਼ ਨਾਲ ਮੌਤ ਹੋ ਗਈ, ਵੀ ਉਹਨਾਂ ਤੇ ਕਾਰਵਾਈ ਕੀਤੀ ਜਾਣੀ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਵੇ, ਅੱਗੇ ਤੋਂ ਜਿਹੜੇ ਬੱਚੇ ਆ ਉਹਨਾਂ ਦਾ ਬਚਾਅ ਕੀਤਾ ਜਾ ਸਕੇ।
ਜਿਹੜਾ ਕੇਕ ਸੀ, ਜਾਂਚ ਲਈ ਲੈ ਕੇ ਗਈ ਹੈ ਪੁਲਿਸ?
ਜਾਂਚ ਹਾਂਜੀ ਲੈ ਕੇ ਗਈ ਪੁਲਿਸ।
ਕਿੱਥੇ ਲੈ ਕੇ ਗਈ ਹੈ ਉਹ?
ਕੇਕ ਵੀ ਲੈ ਗਈ ਆ ਜੀ, ਉਹ ਉਹਨਾਂ ਨੇ ਖਰੜ ਲੈ ਕੇ ਜਾਣਾ।
ਸਿਹਤ ਵਿਭਾਗ ਵੱਲੋਂ ਕੋਈ ਹੁਣ ਤੱਕ ਕਾਰਵਾਈ ਕੀਤੀ ਗਈ ਹੈ?
ਸਿਹਤ ਵਿਭਾਗ ਤਾਂ ਸੁੱਤਾ ਪਿਆ ਜੀ, ਉਹ ਪਤਾ ਨਹੀਂ ਕਦੋਂ ਉੱਠ ਕੇ ਆਉਣਾ।
ਤੁਸੀਂ ਸੰਪਰਕ ਸਾਧੇ ਕੋਈ ਉਹਨਾਂ ਨੂੰ?
ਅਸੀਂ ਉਹਨਾਂ ਨੂੰ, ਸਾਨੂੰ ਆਸ ਹੀ ਨਹੀਂ ਉਹਨਾਂ ਤੇ ਜੀ। ਉਹ ਤਾਂ ਬਸ ਸਿਰਫ ਤਿਉਹਾਰਾਂ ਤੇ ਆ, ਉਹ ਤਿਉਹਾਰਾਂ ਵਾਸਤੇ ਆ ਉਹ ਸਿਰਫ ਸਿਹਤ ਵਿਭਾਗ, ਉੱਦਾਂ ਹੈ ਨਹੀਂ ਤੇ ਸਿਹਤ ਵਿਭਾਗ।
ਕੇਕ ਪਹਿਲੀ ਵਾਰੀ ਮੰਗਾਇਆ ਸੀ ਤੁਸੀਂ ਕਿ ਅੱਗੇ ਵੀ ਮੰਗਾਉਂਦੇ ਰਹੇ ਹੋ ਕਦੀ?
ਪਹਿਲੀ ਵਾਰੀ ਇਸ ਤੋਂ ਮੰਗਾਇਆ ਜੀ ਇਹਨਾਂ ਤੋਂ।
ਕੀ ਲੱਗਦਾ ਕਿ ਘਟਨਾ 24 ਤਰੀਕ ਦੀ ਹੋਈ ਵੀ ਹੈ ਔਰ ਹਜੇ ਤੱਕ ਨਾ ਸਿਹਤ ਵਿਭਾਗ ਵੱਲੋਂ ਪ੍ਰੋਪਰ ਕਾਰਵਾਈ ਕੀਤੀ ਹੈ ਨਾ ਪੁਲਿਸ ਵੱਲੋਂ, ਕੀ ਮੰਗ ਕਰਦੇ ਹੋ?
ਨਹੀਂ ਚਲੋ ਪੁਲਿਸ ਨੇ FIR ਕਰਤੀ ਆ, ਬੰਦਿਆਂ ਨੂੰ ਲੱਭ ਰਹੀ ਆ ਤੇ ਪਰ ਸਿਹਤ ਵਿਭਾਗ ਤਾਂ ਬਸ ਕੁਛ ਨਹੀਂ ਜੀ, ਉਹ ਤਾਂ ਸਿਰਫ ਬੈਠਾ ਤਮਾਸ਼ਾ ਦੇਖ ਰਿਹਾ ਇਹ ਕੀ ਹੁੰਦਾ ਇਹਨਾਂ ਦਾ। ਅਸੀਂ
ਪੁਲਿਸ ਵੱਲੋਂ ਕੋਈ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ, ਭਰੋਸਾ ਦਿੱਤਾ ਗਿਆ?
ਹਾਂਜੀ, ਉਹਨਾਂ ਨੇ ਦੱਸਿਆ ਜੀ ਵੀ ਚਲੋ ਅਸੀਂ ਬਾਈ ਨੇਮ ਵੀ ਕਰਦੇ ਹਾਂ, ਸਿਰਫ ਫਿਲਹਾਲ ਸ਼ਾਪ ਦੇ ਨਾਂ 'ਤੇ ਕੀਤੀ ਆ, ਫਿਰ ਬਾਈ ਨੇਮ ਵੀ ਕਰਾਂਗੇ ਤੇ ਜੋ ਕਾਰਵਾਈ ਬਣਦੀ ਤੁਹਾਡੀ ਕਰਾਂਗੇ ਜੀ।
ਹੂੰ। ਹੂੰ। ਤੁਸੀਂ ਖੁਦ ਜਾ ਕੇ ਬੇਕਰੀ ਗਏ ਹੋ ਕਦੀ? ਮਿਲੀ ਹੈ ਤੁਹਾਨੂੰ?
ਮੈਂ ਨਹੀਂ, ਮੈਂ ਬੇਕਰੀ ਨਹੀਂ ਦੇਖੀ ਜੀ, ਨਾ ਮੈਂ ਗਿਆ ਕਦੀ।